ਨਹੀਂ ਹੁੰਦੀ ਯਾਰ ਫਿਰ।
ਲਿਖਾਈ ਆਪਣੇ ਸਾਢੇ ਸੱਤ ਯਾਰ, ਦੋ ਸੌ ਉੱਤੇ ਹੋ ਗਿਆ ਯਾਰ।
ਨਾ, ਨਹੀਂ। ਨਹੀਂ ਮੰਗਣਾ ਨਾ ਦੋ।
ਉਹ ਤਿੰਨ ਸੋਨਾ ਕੀ ਹੋ ਜੂ?
ਨਾ।
ਤੈਨੂੰ ਕੀ ਹੋ ਜੂ? ਤੈਨੂੰ ਸੋਨਾ ਨਹੀਂ ਨਹੀਂ
ਦਸ ਇਹਦਾ ਦਸ ਮੰਗਿਆ ਸੀ, ਉਹ ਕੌਣ ਨਹੀਂ ਯਾਰ।
ਉਹ ਨਹੀਂ ਫੜ ਯਾਰ।
ਦਸ।
ਉਹ ਫੜ ਲੈ, ਨਹੀਂ ਹੁੰਦੀ।
ਉਹਨਾਂ ਫੜ ਯਾਰ।
ਉਹ ਦੋ ਸੌ ਉੱਤੇ ਕਹਤਾ ਯਾਰ।
ਤੈਨੂੰ ਤਾਂ ਲਿਖਿਆ ਹੀ ਆਪਦੀ ਹੋਊਗੀ, ਅੱਠ ਦੀ ਦੇਣਾ, ਅੱਠ ਕਰਦਾ।
ਲੈ ਲੈ ਫਿਰ ਯਾਰ, ਦੋ ਸੌ ਤੈਨੂੰ ਕੀ ਹੁੰਦਾ?
ਲਿਖਾਈ ਆਪਦੀ ਕਰਾ।
ਕੁਛ ਨਹੀਂ ਹੁੰਦਾ।
ਸੌ ਨਾਲ ਕੀ? ਨਹੀਂ, ਪੂਰੇ ਅੱਠ ਅੱਠ ਲਿਖਾਈ ਦੂੰਗਾ।
ਅੱਠ ਦੀ ਨਹੀਂ ਹੁੰਦੀ ਪੂਰੇ।
ਚੱਲ।
ਓਏ ਉਹ ਫਿਰ ਉਹੀ ਗੱਲ ਕਰਦਾ ਹੁਣ, ਦੋ ਸੌ
ਛੱਡ ਚਲ, ਛੱਡ ਦੇ ਯਾਰ ਪਰੇ ਫਿਰ ਨਾ
ਸੌ ਸੌ ਕਰ ਲੈ, ਕਰਾਇਆ ਕਰ ਲਿਖਾਈ ਦਾ।
ਨਾ ਲੈ ਯਾਰ।
ਚੱਲ ਲਿਖਾਈ ਲਿਖਾਈ ਕਰਾ ਦੀ।
ਸੌ ਸੌ ਤੂੰ ਕਰ।
ਨਾ ਨਾ, ਤੂੰ ਤੂੰ ਕਰਾਏਗਾ।
ਸੌ ਸੌ ਕਰਾ ਦੇ, ਕੋਈ ਗੱਲ ਨਹੀਂ ਯਾਰ।
ਰੌਲਾ ਪਾ ਲਿਖਾਈ ਤੂੰ ਕਰਾਏਗਾ ਪਹਿਲਾਂ ਬਰਫੀ ਆ ਇਹਦਾ ਤਰਦਾ।
ਲਿਖਾਈ ਤੂੰ ਕਰਾਉਣਾ।
ਕਰਾ ਲਓ ਯਾਰ, ਸੌ ਨਾਲ ਕੀ ਹੋਈ ਲਿਖਾਈ?
ਪੈਸੇ ਫੜਾ ਦੇ, ਫੜਾ ਦੇ ਯਾਰ, ਫੜਾ ਦੇ।
ਦੋ ਨੋਟ ਦਿਸ ਗਏ ਤਾਂ ਬਸ।
ਨੋਟ ਦੀ ਗੱਲ ਨਹੀਂ।
ਉਹ ਵੀ ਉਹ ਵੀ ਇੱਕੀ ਮੇਰੇ ਵਾਸਤੇ ਲੈਂਦਾ ਇਹ ਵੀ।
ਕੌਣ?
ਇਹ ਵੀ ਮੇਰੇ।
ਉਹ ਚੱਲ ਬੜੇ ਇੱਕ ਸੌ ਸੌ ਲੱਗੂ ਹੁਣ।
ਆਪਾਂ ਕਹਿ ਦੋ।
ਸੌ ਸੌ ਦੇ ਦਿਓ ਕੁਛ।
ਚੱਲ ਕਰ ਲਾ।
ਸੌ ਰੁਪਏ ਨਾ ਦੱਸ ਕੀ ਹੋਈ।
ਲਓ ਬਈ, ਅੱਠ ਹਜ਼ਾਰ ਦਾ ਹੋ ਗਿਆ ਸੌਦਾ। ਇਹਦਾ ਹੋ ਗਿਆ ਬਈ ਅੱਠ ਹਜ਼ਾਰ ਦਾ ਸੌਦਾ, ਦੇਖ ਸਕਦੇ ਹੋ ਤੁਸੀਂ ਬੱਕਰੀ ਚੌਕੇ ਬੱਕਰਾ ਮੰਡੀ ਦੇ ਉੱਤੇ।